ਰੈਗੂਲਰ ਦੁਨਹਾਂ ਅਸੀਂ ਡੀਸੀ ਰੇਟ ਵਾਲੇ ਜਿਹੜੇ ਮੁਕੱੱਚੇ ਮਲਾਜ਼ਮਾਂ ਪਿਛਲੇ 2 ਮਹੀਨਿਆਂ ਤੋਂ ਸਾਨੂੰ ਸੈਲਰੀ ਨਹੀਂ ਪਈ। ਜਾਂ 10-11000 ਜਿਹੜੀ ਸੈਲਰੀ ਹੈ ਸਾਡੀ ਤੇ ਸਾਡੇ ਗੁਜ਼ਾਰੇ ਬਹੁਤ ਮੁਸ਼ਕਿਲ ਹੋਏ ਪਏ ਆ। ਇੱਥੇ ਤੱਕ ਵੀ ਸਾਨੂੰ ਪਰਚੀ ਵੀ ਫਰੀ ਨਹੀਂ ਹੈਗੀ ਜਿਹੜੀ ਅਸੀਂ ਆਪ ਹਸਪੀਟਲ 'ਚ ਲੱਗੇ ਆ ਸਾਨੂੰ ਪਰਚੀ ਫਰੀ ਨਹੀਂ। ਅਸੀਂ ਕੋਰੋਨਾ ਦੇ ਵਿੱਚ ਵੀ ਬਹੁਤ ਕੰਮ ਕੀਤਾ ਸਰਕਾਰ ਨੇ ਕੋਈ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਅਸੀਂ ਕੋਰੋਨਾ ਦੇ ਵਿੱਚ ਵੀ ਬਹੁਤ ਕੰਮ ਕੀਤਾ ਸਰਕਾਰ ਨੇ ਕੋਈ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਇਸ ਦੀ ਕੇ ਨਾ ਤਾਂ ਬਾਂਗ ਬ੍ਰਾਂਚ ਕੋਈ ਜ਼ਿੰਮੇਵਾਰੀ ਲੈ ਰਿਹਾ ਨਾ ਲੈ ਕਾ ਸ਼ੇਖਾ ਨਾ ਸਾਡੀ ਅਫਸਰਸ਼ਾਹੀ ਜਿਨ੍ਹਾਂ ਨੂੰ ਵੀ ਅਸੀਂ ਮਿਲਦੇ ਆ 15 20 ਦਿਨ ਤੋਂ ਅਸੀਂ ਸੰਦੇਸ਼ ਕਰ ਰਹੇ ਆ ਇਸ ਕਰਕੇ ਸਾਨੂੰ ਮਜਬੂਰ ਹੋ ਕੇ ਕੰਮ ਛੋੜ ਹੜਤਾਲ ਰਜਿੰਦਰਾ ਹਸਪੀਟਲ ਦੇ ਕਲਾਸ 4 ਮੁਲਾਜ਼ਮ ਪੱਕੇ ਤੱਚੀਆਂ ਦੀ ਸਾਦੀ ਸ਼ੁਰੂ ਕਰੀ ਅੱਜ ਤੋਂ ਜਿਸ ਦਾ ਇੱਕੋ ਇੱਕ ਨਾਰਾ ਤੇ ਸਾਡੇ ਮੁਲਾਜ਼ਮਾਂ ਦੀ ਸੈਲਰੀ ਦਿੱਤੀ ਜਾਵੇ ਹੜਤਾਲ ਜਿਹੜੀ ਹੈ ਜੀ ਰੈਗੂਲਰ ਅਸੀਂ ਡੀਸੀ ਰੇਟ ਵਾਲੇ ਜਿਹੜੇ ਮੁਕੱੱਚੇ ਮੁਲਾਜ਼ਮਾਂ ਪਿਛਲੇ 2 ਮਹੀਨੇ ਤੋਂ ਸਾਨੂੰ ਸੈਲਰੀ ਨਹੀਂ ਪਈ। 10-11 ਹਜ਼ਾਰ ਜਿਹੜੀ ਸੈਲਰੀ ਹੈ ਸਾਡੀ ਤੇ ਸਾਡੇ ਗੁਜ਼ਾਰੇ ਬਹੁਤ ਮੁਸ਼ਕਿਲ ਹੋਏ ਪਏ ਆ। ਅਸੀਂ ਪਿਛਲੇ 16-17-18 ਸਾਲਾਂ ਤੋਂ ਕੱਚੇ ਮਲਾਜ਼ਮਾਂ ਵਾਂਗ ਕੰਮ ਕਰ ਰਹੇ ਆ। ਇੱਥੇ ਤੱਕ ਹੀ ਸਾਨੂੰ ਪਰਚੀ ਵੀ ਫਰੀ ਨਹੀਂ ਹੈਗੀ ਜਿਹੜੀ ਅਸੀਂ ਆਪ ਹਸਪੀਟਲ 'ਚ ਲੱਗੇ ਆ ਸਾਨੂੰ ਪਰਚੀ ਫਰੀ ਨਹੀਂ। ਸਾਡੇ ਪਰਿਵਾਰ ਨੂੰ ਕੋਈ ਇਲਾਜ ਫਰੀ ਨਹੀਂ ਹੈਗਾ ਤੇ ਨਾ ਹੀ ਸਾਨੂੰ ਕੋਈ ਸਹੂਲਤ ਹੈਗੀ ਆ। ਅਸੀਂ ਕੋਰੋਨਾ ਦੇ ਵਿੱਚ ਵੀ ਬਹੁਤ ਕੰਮ ਕੀਤਾ ਸਰਕਾਰ ਨੇ ਕੋਈ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਸਾਨੂੰ ਰੈਗਲੋਕ ਕੀਤਾ ਹੁਣ ਤੱਕ। ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਆ। ਹਾਂ ਸਰਕਾਰ ਵੱਲੋਂ ਭਗਵੰਤ ਮਾਨ ਜੀ ਨੇ ਵੀ ਕਹਿਆ ਸੀ ਸਾਡੀ ਸਰਕਾਰ ਲੈ ਕੇ ਆਓ ਅਸੀਂ ਤੁਹਾਨੂੰ ਰੈਗੂਲਰ ਰੈਗੂਲਰ ਕਰਾਂਗੇ। ਅੱਜ 2 ਸਾਲ ਬੀਤ ਚੁੱਕੇ ਨੇ। ਕੋਈ ਰੈਗੂਲਾਈਜੇਸ਼ਨ ਨਹੀਂ ਤੇ ਸਾਡੀ ਨਾ ਹੀ ਕੋਈ ਸਾਨੂੰ ਮੈਡੀਕਲ ਨਾ ਹੀ ਸਾਨੂੰ ਕੋਈ ਪੱਤੇ ਤੇ ਸਾਡੇ ਬੱਚੇ ਵੀ 17-18 ਸਾਲਾਂ ਤੋਂ 18 ਤੋਂ ਲੱਗੇ ਹੋਏ ਆ ਸਾਡੇ ਬੱਚੇ ਜਿਹੜੇ ਨਿਜਵਾਨ ਹੋ ਚੁੱਕੇ ਨੇ। ਪਲੱਸ 1 ਪਲੱਸ 2 ਚ ਤਕਰੀਬਨ ਸਾਰਿਆਂ ਦੇ ਬੱਚੇ ਨੇ ਕਈ ਨਾ ਕੋਰਸ ਕਰਨੇ ਆ। ਦੱਸੋ ਸਰਕਾਰ ਦੱਸੇ ਵੀ 10000 ਦੇ ਵਿੱਚ ਅਸੀਂ ਕਿਸ ਬੱਚੇ ਨੂੰ ਕੋਰਸ ਕਰਾ ਲਾਂਗੇ? ਕਿੱਦਾਂ ਸਾਡੇ ਬੱਚਿਆਂ ਨੇ ਕੋਈ ਮੈਡੀਕਲ ਪੜ੍ਹਨਾ ਹੋਵੇ ਕਿੱਦਾਂ ਅਸੀਂ ਮੈਡੀਕਲ ਕਰਾ ਲਾਂਗੇ ਇੰਜੀਨੀਅਰਿੰਗ ਕਿੱਦਾਂ ਕਰਾ ਲਾਂਗੇ ਕਿੱਦਾਂ ਉਹਨਾਂ ਨੂੰ ਕੋਈ ਵਕੀਲ ਵੱਡਾ ਅਫਸਰ ਕਿੱਦਾਂ ਬਣਾ ਲਾਂਗੇ ਤੇ ਸਰਕਾਰ ਨੇ ਸਾਨੂੰ ਬਿਲਕੁਲ ਹੀ ਰੋਲ ਆ ਮਦੋਲੇ ਹੋਏ ਸ ਭਗਵੰਤ ਮਾਨ ਜੀ ਨੂੰ ਰਿਕਵੈਸਟ ਆ ਕਿ ਅਸੀਂ ਤੁਹਾਨੂੰ ਬੜਾ ਚਾਹ ਕੇ ਵੋਟਾਂ ਪਾਈਆਂ ਸੀ ਕਿ ਨਵੀਂ ਸਰਕਾਰ ਕੁਝ ਕਰੇਗੀ ਪਰ ਸਾਨੂੰ ਤੁਹਾਡੇ ਤੋਂ ਵੀ ਕੋਈ ਉਮੀਦ ਨਹੀਂ ਲੱਗ ਰਹੀ ਸੋ ਕਿੰਨੇ ਦਿਨ ਚੱਲ ਰਹੇ ਜਾਰੀ ਰਹੇਗਾ ਸਰ ਇਹ ਅੱਜ ਪਹਿਲਾ ਦਿਨ ਆ ਉਸ ਤੋਂ ਬਾਅਦ ਜੇਕਰ ਫੈਸਲਾ ਨਹੀਂ ਕੋਈ ਆਉਂਦਾ ਤਾਂ ਰੈਗੂਲਰ ਹੜਤਾਲ ਦੇ ਰੂਪ ਵਿੱਚ ਤਬਦੀਲ ਹੋ ਜਾਏਗੀ ਸਾਹਿਬ ਪ੍ਰਧਾਨ ਰਜ ਡੀ ਕਲਾਸ 4 گورਨਮੈਂਟ ਰਜਿੰਦਰਾ ਹਸਪੀਟਲ ਪਟਿਆਲਾ ਦੇ ਕਿ ਕਰਨਾ ਜਿਹੜਾ ਕਰਨਾ ਪ੍ਰਦਰਸ਼ਨ ਕਰ ਰਹੇ ਇਹ ਕਰਨਾ ਪ੍ਰਦਰਸ਼ਨ ਸਾਡੇ ਕੱਚੇ ਮੁਲਾਜ਼ਮ ਡੀਸੀ ਰੇਟ ਵਾਲਿਆਂ ਦੀ 2 ਮਹੀਨੇ ਤੋਂ ਸੈਲਰੀ ਨਹੀਂ ਪੈ ਰਹੀ ਜਿਸ ਦੀ ਨਾ ਤਾਂ ਕਾਊਂਟ ਬ੍ਰਾਂਚ ਕੋਈ ਜ਼ਿੰਮੇਵਾਰੀ ਲੈ ਰਿਆ ਨਾ ਲੇਖਾ ਛੇਖਾ ਨਾ ਸਾਡੀ ਅਫਸਰशाही ਜਿਨ੍ਹਾਂ ਨੂੰ ਵੀ ਅਸੀਂ ਮਿਲ ਰਹੇ ਹਾਂ 15 20 ਦਿਨ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਉਹਨਾਂ ਨੂੰ ਲੈਟਰਾਂ ਚਿੱਠੀਆਂ ਰਾਹੀਂ ਭੇਜ ਰਹੇ ਚਿੱਠੀਆਂ ਭੇਜਦੇ ਆ ਵੀ ਭਾਈ ਸਾਨੂੰ ਕੋਈ ਜਵਾਬ ਦੋ ਸਾਡੇ ਨਾਲ ਕੋਈ ਗੱਲ ਕਰੋ ਵੀ ਸੈਲਰੀ ਕਿਉਂ ਨਹੀਂ ਪੈ ਰਹੀ ਉਹ ਗਰੀਬ ਆਦਮੀ 10 11000 ਸੈਲਰੀ ਆ ਉਹ ਕਿਵੇਂ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਾਂਗੇ ਕਿਵੇਂ ਰਾਸ਼ਨ ਪਾਣਗੇ ਕਿੱਥੋਂ ਆਪਣੇ ਗੁਜ਼ਾਰੇ ਚਲਾਣਗੇ ਪਰ ਅਫਸਰ ਸ਼ਾਹੀ ਜਾਂ ਸਾਡੇ ਅਕਾਊਂਟ ਬ੍ਰਾਂਚ ਜਾਂ ਲੇਖਾ ਸ਼ਾਖਾ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਬੰਨ੍ਹਦੀ ਉਹ ਉੱਪਰ ਤੋਂ ਉੱਪਰ ਗੱਲਾਂ ਟਾਲੀ ਜਾ ਰਹੇ ਆਂ ਹਰ ਅੱਜ 2 ਮਹੀਨੇ ਹੋ ਗਏ ਉਹਨਾਂ ਦੀ ਸੈਲਰੀ ਲੇਟ ਹੋਈ ਆ ਉਹ ਸੈਲਰੀ ਦੁਕਾਨਦਾਰਾਂ ਨੂੰ ਨਹੀਂ ਦੱਸਦੇ ਨਾ ਉਹ ਸੈਲਰੀ ਕਦੋਂ ਮਿਲਣੀ ਹੈ ਇਸ ਦੇ ਬਾਰੇ ਕੋਈ ਗੱਲ ਕਰਦੇ ਆਂ ਅਸੀਂ ਪ੍ਰਿੰਸੀਪਲ ਸਾਹਿਬ ਮੈਡੀਕਲ ਕਾਲਜ ਨੂੰ ਵੀ ਲੈਟਰ ਭੇਜੀ ਮੈਡੀਕਲ ਸੁਪਰਡੈਂਟ ਸਾਹਿਬ ਰਜਿੰਦਰਾ ਹਸਪੀਟਲ ਨੂੰ ਵੀ ਲੈਟਰ ਭੇਜੀ ਪਰ ਹਜੇ ਤੱਕ ਕਿਸੇ ਤੋਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਮਿਲਿਆ ਇਸ ਕਰਕੇ ਸਾਨੂੰ ਮਜਬੂਰ ਹੋ ਕੇ ਕੰਮ ਛੋੜ ਹੜਤਾਲ ਜਿੰਦਰਾ ਹਸਪੀਟਲ ਦੇ ਕਲਾਸ 4 ਮੁਲਾਜ਼ਮ ਪੱਕੇ ਕੱਚਿਆਂ ਦੀ ਸਬਦੀ ਸ਼ੁਰੂ ਕਰੀ ਅੱਜ ਤੋਂ ਜਿਸ ਦਾ ਇੱਕੋ ਇੱਕ ਨਾਰਾ ਕਿ ਸਾਡੇ ਮੁਲਾਜ਼ਮਾਂ ਦੀ ਸੈਲਰੀ ਦਿੱਤੀ ਜਾਵੇ ਜੋ ਵਿਚਾਰੇ 10 11 ਹਜ਼ਾਰ ਤੇ ਆਪਣੀ ਜ਼ਿੰਦਗੀ ਰੋਲ ਰਹੇ ਆ 18 ਸਾਲ ਹੋ ਗਏ ਉਹਨਾਂ ਨੂੰ ਭਰਤੀ ਹੋਇਆਂ ਨੂੰ ਅੱਜ ਤੱਕ ਕਿਸੇ ਸਰਕਾਰ ਨੇ ਉਹਨਾਂ ਦੀ ਸ਼ਾਕ ਨਹੀਂ ਲਈ 18 ਸਾਲ ਤੋਂ ਜਿਹੜੀ ਸਰਕਾਰ ਆਂਦੀ ਆ ਤੁਹਾਨੂੰ ਇਸ ਵਾਰ ਪੱਕੇ ਕਰ ਦਾਂਗੇ ਇਸ ਵਾਰ ਪੱਕੇ ਕਰ ਦਾਂਗੇ ਇਸੇ ਤਰ੍ਹਾਂ ਚੱਲਦੇ ਆ। ਉਹ ਬਚਰੇ ਅੱਜ ਉਹ ਸਾਰੇ ਓਵਰੇਜ ਹੋ ਗਏ। ਉਹਨਾਂ ਦੇ ਅੱਜ ਪੱਕੇ ਹੋਣ ਦੀ ਉਮਰ ਵੀ ਲੰਘ ਗਈ। ਉਹ ਇਹ ਨਹੀਂ ਐ ਵੀ ਕਿਸੇ ਹੋਰ ਜਾ ਕੇ ਮੈਕਮੇ ਵਿੱਚ ਅਪਲਾਈ ਕਰ ਦਣਗੇ ਜਾਂ ਕਿਤੇ ਹੋਰ ਨੌਕਰੀ ਲਈ ਟਰਾਈ ਕਰ ਲਣਗੇ। ਕਿਉਂਕਿ ਸਾਰੇ ਓਵਰੇਜ ਹੋ ਗਏ। ਪਰ ਸਾਡੀ ਸਰਕਾਰਾਂ ਬਾਰ-ਬਾਰ ਆ ਰਹੀਆਂ ਨੇ ਇਹੀ ਝੂਠੇ ਵਾਅਦੇ, ਇਹੀ ਝੂਠੇ ਲਾਰੇ ਲਾ ਰਹੀਆਂ ਨੇ। ਇਸ ਤੋਂ ਤੰਗ ਆ ਕੇ ਅੱਜ ਅਸੀਂ ਕੰਮ ਛੋੜ ਹੜਤਾਲ ਸ਼ੁਰੂ ਕਰੀ ਆ। ਇਸ ਦੇ ਅਗਲੇ ਫੈਸਲੇ ਸਾਡੇ ਸੀਨੀਅਰ ਆਗੂ ਦਰਸ਼ਨ ਸਿੰਘ ਲਵਾਨਾ ਜੀ ਆ ਰਹੇ ਥੋੜੀ ਦੇਰ 'ਚ। ਉਹਨਾਂ ਨਾਲ ਗੱਲ ਕਰਕੇ ਅੱਗੇ ਨੂੰ ਇਹ ਕਿੰਨੀ ਰੈਗੂਲਰ ਰੱਖੀ ਜਾਊਗੀ ਉਸ ਦੇ ਬਾਰੇ ਅਸੀਂ ਸੋਚ ਵਿਚਾਰ ਕਰਕੇ ਇਲਾਕ ਕਰਦਾਂਗੇ ਜੀ